ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਅੱਜ ਮੈਂ ਦਲੀਪ ਸਟੱਡ ਫਾਰਮ ਤੇ ਪਹੁੰਚਿਆ, ਪਿੰਡ ਸਿੰਘਪੁਰਾ, ਜ਼ਿਲ੍ਹਾ ਇਹਨਾਂ ਨੂੰ ਸਰਸਾ ਪੈਂਦਾ। ਮਾਤਾ ਜੀ ਨਾਲ ਗੱਲਬਾਤ ਕਰਾਂਗੇ। ਇਹਨਾਂ ਦਾ ਬੇਟਾ ਗੁਰਸ਼ਰਨ ਸਿੰਘ ਤੇ ਬਾਈ ਨਾਲ ਮੇਰਾ ਬਹੁਤ ਜ਼ਿਆਦਾ ਪਿਆਰ ਆ। ਅੱਜ ਮੈਂ ਇਹਨਾਂ ਦੀ ਵੀਡੀਓ ਕਰਨ ਆਇਆ, ਮੌਕਾ ਮਿਲਿਆ ਮੈਨੂੰ। ਸਮੁੰਦਰ ਲੈਜੈਂਡ ਘੋੜੇ ਦਾ ਇਹਨਾਂ ਨੇ ਪੁੱਤ ਪਾਲਿਆ ਪਰਬਤ। ਬਹੁਤ ਮਿਹਨਤ ਕੀਤੀ ਆ, ਆਮ ਜ਼ਿਮੀਂਦਾਰ ਪਰਿਵਾਰ ਚੋਂ ਉੱਠ ਕੇ ਖੇਤੀ ਵੀ ਕਰਦੇ ਆ ਤੇ ਮਾਤਾ ਜੀ ਮੇਰੇ ਨਾਲ ਨੇ, ਮਾਤਾ ਜੀ ਹੱਥ ਵਟਾਉਂਦੇ ਆ ਉਹਨਾਂ ਦਾ। ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਪੁੱਤ।
ਠੀਕ ਹੋ ਮਾਤਾ?
ਹਾਂਜੀ ਬੇਟੇ।
ਜੋ ਗੁਰਸ਼ਰਨ ਵੀਰੇ ਦੇ ਨਾਲ ਜਦੋਂ ਤੁਸੀਂ ਹੱਥ ਵਟਾਉਣੇ ਹੋ, ਬਹੁਤ ਚੰਗਾ ਲੱਗਿਆ ਮੈਨੂੰ ਦੇਖ ਕੇ, ਹਨਾ?
ਦੇਖੋ ਬੇਟ ਬੱਚੇ, ਜਦੋਂ ਆਪਣਾ ਕੋਈ ਬੱਚਾ ਵਧੀਆ ਕੰਮ ਕਰਦਾ ਹਨਾ, ਉਹ ਵਧੀਆ ਨਸ਼ੇ ਪੱਤੇ ਤੋਂ ਵੀ ਦੂਰ ਆ, ਉਹ ਸਹੀ ਕੰਮ ਕਰਦਾ, ਉਦੋਂ ਆਪਾਂ ਨੂੰ ਹੱਥ ਵਟਾਉਣ 'ਚ ਕੋਈ ਡਰ ਨਹੀਂ, ਘਰ ਦੇ ਕੰਮ 'ਚ ਕੋਈ ਡਰ ਨਹੀਂ ਹੈ ਪੁੱਤ।
ਜੀ। ਜੀ। ਹੂੰ
ਜਿਹੜੀ ਆਪਾਂ ਦੀ ਕਿਰਤ ਕਰਨੀ ਆ, ਉਹ 'ਚ ਡੱਕੇ ਡਰ ਨਹੀਂ ਹੈ।
ਮਾਤਾ, ਜਦੋਂ ਬਾਈ ਬਾਹਰ ਹੁੰਦਾ ਤੇ ਤੁਸੀਂ ਆਪੇ ਖੋਲ ਬੰਨ ਲੈਂਦੇ ਹੋ ਘੋੜੀਆਂ?
ਹਾਂ ਹਾਂ ਹਾਂ, ਇਹਦੇ ਪਾਪਾ ਲੱਗ ਜਾਂਦੇ ਨਾਲ ਵੀ ਨੀਰਾ ਚਾਰਾ ਨੀਰਾ ਮੈਂ ਪਾ ਦਿੰਦੀ, ਛਾਣ ਕੇ ਮੂੰਗਫਲੀ ਦਾ ਨੀਰਾ ਪਾਉਣੇ ਵੀ ਅਕਸਰ ਆਪਾਂ ਦਾਣਾ ਚੌਕਰ ਵਗੈਰਾ ਉਹ ਪਾ ਦਿੰਦੀ ਹੈ।
ਹਾਂ ਜੀ ਜੀ ਜੀ। ਜਿੰਨਾ ਬਾਈ ਨੂੰ ਸ਼ੌਂਕ ਆ ਤੁਹਾਨੂੰ ਵੀ ਓਨਾ।
ਹਾਂ, ਬਹੁਤ ਸ਼ੌਂਕ ਹੈ।
ਅੱਛਾ, ਪਹਿਲਾਂ ਤੁਹਾਨੂੰ ਸ਼ੌਂਕ ਸੀਗਾ ਜਾਂ ਬੇਟੇ ਨੂੰ ਸ਼ੌਂਕ ਸੀ?
ਵੱਧ ਬੇਟੇ ਨੂੰ ਸ਼ੌਂਕ ਸੀ। ਹੁਣ ਮੈਂ ਘੋੜੀ ਰੱਖਣੀ ਹੈ, ਮੈਂ ਕਿਹਾ ਆਪਾਂ ਹਜੇ ਨਹੀਂ ਰੱਖਣੀ, ਤੂੰ ਥੋੜ੍ਹਾ ਵੱਡਾ ਹੋਲਾ ਫਿਰ ਆਪਾਂ ਰੱਖਾਂਗੇ।
ਹਾਂਜੀ, ਜਦੋਂ ਸਟਾਰਟਿੰਗ ਦੀ ਗੱਲ ਸੀ। ਹਾਂਜੀ,
ਹਾਂ, ਪਰ ਅੱਜ ਤੋਂ ਪੰਜ ਸਾਲ ਹੋ ਗਏ ਨੇ ਘੋੜੀਆਂ ਰੱਖਦੇ ਨੂੰ, ਵੀ ਜਾਣੀ ਬਹੁਤ ਨੌਲੇਜ ਇਹਨੇ ਇਕੱਠੀ ਕਰ ਲਈ, ਆਉਂਦੀ ਨੌਲੇਜ ਹੈਗੀ ਘੋੜੀਆਂ ਬਾਰੇ, ਇਹੋ ਜਿਹੀ ਗੱਲ ਵੀ ਨੌਲੇਜ ਹੈ ਨਹੀਂ।
ਠੀਕ ਆ। ਉਹ ਉਹ ਕਹਿੰਦੇ ਹੁੰਦੇ ਆ ਵੀ ਠੋਕਰਾਂ ਖਾ ਖਾਈ ਅਕਲ ਆਉਂਦੀ ਆ।
ਹਾਂ ਹਾਂ, ਆ ਜਾਂਦੀ ਹੈ ਬੱਚੇ, ਆ ਜਾਂਦੀ ਹੈ।
ਹਾਂ
ਅਤੇ ਮੇਨ ਗੱਲ ਤਾਂ ਆਉਂਦੀ ਪਰਬਤ 'ਤੇ ਆਪਣੇ 'ਤੇ, ਪਰਬਤ ਤੋਂ ਹੋਈ।
ਜੀ। ਆ ਸ਼ੁਰੂਆਤ ਆਪਾਂ ਪਰਬਤ ਤੋਂ ਕਰਦੇ ਆ, ਦਿਲੋਂ ਪਾਲਿਆ, ਸ਼ੌਂਕ ਨਾਲ ਪਾਲਿਆ।
ਹਾਂ ਹਾਂ, ਬਹੁਤ।
ਫਾਰਮ ਦੇ ਵਿੱਚ ਬਾਈ ਨੇ ਦੱਸਿਆ ਵੀ ਬਹੁਤ ਘੋੜੀਆਂ ਆਈਆਂ ਗਈਆਂ, ਸੇਲ ਕੀਤੀਆਂ, ਪਰ ਪਰਬਤ ਦਾ ਨਾਮ ਵੇਚਣ ਦਾ ਇੱਕ ਵਾਰੀ ਵੀ ਮੂੰਹ ਚੋਂ ਨਹੀਂ ਲਿਆ।
ਹਾਂ ਹਾਂ, ਨਹੀਂ ਨਹੀਂ, ਅਸੀਂ ਵੇਚਣਾ ਹੀ ਨਹੀਂ ਇਹ
ਮੈਂ ਤਾਂ ਹੋਮ ਬਰੀਡ ਸੀਗੀ ਜਾਂ ਛੋਟਾ ਲੈ ਕੇ ਆਏ ਸੀ ਬੱਚਾ?
ਨਾ। ਇਹ ਆਪਣਾ ਬਾਈ ਗੋਬਿੰਦਪੁਰੇ ਹੈਗਾ ਬੂਟਾ, ਉਹ ਤੋਂ ਲੈ ਕੇ ਆਏ ਸੀ ਅਸੀਂ।
ਜੀ। ਹੂੰ
ਉਦੋਂ ਇਹ ਸੀਗਾ ਮੈਨੂੰ ਲੱਗਦਾ ਵੀ ਨੌ ਕੁ ਮਹੀਨਿਆਂ ਦਾ ਸੀਗਾ ਲੈ ਕੇ ਆਂਦਾ।
ਜਦੋਂ ਬੱਚਾ ਲਿਆਂਦਾ।
ਹਾਂ, ਇਹਦਾ ਇੱਕ ਸਾਡਾ ਸਾਰੇ ਪਰਿਵਾਰ ਦਾ ਇਹਦੇ ਨਾਲ ਬਹੁਤ ਪਿਆਰ ਹੈ ਪਰਬਤ ਨਾਲ।
ਹਾਂਜੀ ਜੀ।
ਮੇਰੀ ਗੁੜੀਆ ਬਾਹਰ ਹੈ, ਉਹ ਵੀ ਕਹਿ ਦਿੰਦੀ ਹੈ ਵੀ ਪਰਬਤ ਕਦੇ ਵੇਚਣਾ ਨਹੀਂ ਤੂੰ ਗੁਰਸ਼ਰਨ।
ਜੀ। ਵੀ ਵੀਡੀਓ ਕਾਲ 'ਚ ਵੀ ਦੇਖਦੇ ਹੋਣੇ।
ਵੀਡੀਓ ਕਾਲ 'ਚ ਦਿੰਦੀ ਹੈ ਉਹ ਹੁੰਦੀ ਹੈ ਤਾਂ ਦਾਣਾ ਜਿੰਨਾ ਵੀ ਪੈਂਦਾ, ਹੁਣ ਅੱਜ ਤੋਂ ਹੁਣ ਕੰਮ ਨੂੰ ਵਧੀਆ ਮਿਲਿਆ ਹੋਇਆ ਵੀ ਜਿੰਨਾ ਵੀ ਪਰਬਤ ਦਾ ਦਾਣਾ ਤੂੰ ਉਹਦੇ ਬਾਰੇ ਨਾ ਸੋਚੀ, ਪਰ ਪਰਬਤ ਵੇਚਣਾ ਮੈਂ ਦੇਣਾ।
ਹੂੰ ਹੂੰ ਜੀ। ਵੀ ਉਹ ਮੈਂ ਦੇਣਾ।
ਉਹ ਪਰਬਤ ਇੱਕ ਉਹਦੀ ਛੋਟੀ ਕੁੱਤੀ ਰੱਖੀ ਵੀ ਹੈ ਪਿੱਛੇ ਛੋਟੀ ਛੋਟੀ ਜੀ, ਉਹ ਦੋ ਤਿੰਨ ਚੀਜ਼ਾਂ ਜਾਣ ਤੋਂ ਪਹਿਲਾਂ ਉਹ ਅਸੀਂ ਲਈਆਂ ਸੀ ਇਹ ਵੀ ਜਾਣੀ ਉਹ ਬੱਚੇ ਦਾ ਵੀ ਇਹਨਾਂ ਨੂੰ ਪਿਆਰ ਹੈਗਾ ਦੋ ਤਿੰਨ ਚੀਜ਼ਾਂ ਨਾਲ।
ਹੂੰ ਹਾਂ ਹਾਂਜੀ ਹਾਂਜੀ ਜੀ ਜੀ। ਠੀਕ ਆ। ਬਾਕੀ ਮੈਂ ਦੇਖਿਆ ਇੱਕ ਗੱਲ ਤਾਂ ਹੈਗੀ ਆ ਵੀ ਪਰਬਤ ਸੱਚੀ ਉਹ ਵਾਕਈ ਸੋਹਣਾ ਬਹੁਤ ਆ। ਜਦੋਂ ਬਾਹਰ ਕੱਢਿਆ, ਜਿਹੜਾ ਵੀ ਜਾਂਦਾ, ਜਿੰਨਾ ਟਾਈਮ ਅਸੀਂ ਇੱਧਰ ਨਹੀਂ ਕੀਤਾ, ਨਿਗਾਹ ਨਹੀਂ ਉਹਨਾਂ ਦੀ ਹਟੀ।
ਨਹੀਂ, ਪਰਬਤ ਬਹੁਤ ਨਾਈਸ ਹੈ, ਬਹੁਤ ਸੋਹਣਾ ਬੱਚਾ ਹੈ ਪਰਬਤ।
ਹਾਂ, ਮੈਂ ਮੈਂ ਬਾਈ ਨੂੰ ਦੱਸਦਾ ਸੀ ਬੇਬੇ ਵੀ ਜਾ ਕੇ ਨਾ ਘੋੜੇ ਤੇ ਘਰੇ ਪਾਣੀ ਚਹਾ ਦੇ, ਠੀਕ ਹੈ ਨਾ ਜੀ?
ਹਾਂ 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 ਹਾਂਜੀ ਹਾਂਜੀ ਬਸ।
ਵੀ ਹਰੇਕ ਹਨਾ ਵੀ ਜਦੋਂ ਇੱਕੋ ਲਖਤ ਅਗਲਾ ਦੇਖਦਾ, ਚਲੋ ਆਪਣੀ ਚੀਜ਼ ਆ, ਥੋੜਾ ਜਿਹਾ ਮਨ 'ਚ ਹੁੰਦਾ, ਦਿਲੋਂ ਸ਼ੌਂਕ ਨਾਲ ਪਾਲਿਆ, ਇਹ ਚੀਜ਼ਾਂ ਸੱਚਾਈ ਹੁੰਦੀ ਆ ਵੀ ਉਹਦੇ ਉੱਤੇ ਪਾਣੀ ਵਾਰੋ।
ਹਾਂ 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 ਹਾਂ। ਦਵਿੰਦਰ ਬੇਟੇ ਤੂੰ ਆਇਆ, ਜੇ ਮੇਰੇ ਬੱਚੇ ਕੋਲੇ ਘੋੜੀਆਂ ਘੋੜੀਆਂ ਸੀਗੇ ਤਾਂ ਤੂੰ ਸਾਡੇ ਘਰੇ ਆਇਆ, ਨਹੀਂ ਤਾਂ ਆਪਣਾ ਕੋਈ ਰਿਸ਼ਤਾ ਨਹੀਂ ਸੀ।
ਹਾਂਜੀ ਜੀ ਜੀ। ਕੋਈ ਰਿਸ਼ਤਾ ਜਾਣ ਪਛਾਣ ਹੀ ਇੱਥੋਂ ਬਣੀ ਆ।
ਹੈਂ, ਇਹਨਾਂ ਨੇ ਆਪਣੇ ਕਈ ਰਿਸ਼ਤੇ ਜੋੜਤੀ ਹੈਂ।
ਹਾਂਜੀ ਮਾਤਾ ਜੀ।
ਹੁਣ ਹੱਥ ਨੇ ਪੈਦੂ ਪਹਿਲਾਂ ਹੀ ਆਪਣੇ ਕਾਲ ਵਾਲੇ ਤੋਂ ਆੜਤ ਗਏ ਘੋੜਾ ਵੇਖਣ, ਨਾਲੇ ਉਹ ਘੋੜੀਆਂ ਰੱਖਦੇ ਨਹੀਂ, ਇਸ ਉਹ ਲਾਈਨ 'ਚ ਹੈ ਨਹੀਂ।
ਹਾਂ ਹੂੰ ਜੀ। ਉਹ ਜਾਂਦੇ ਸੀ ਬਾਈ ਹੋਣੀ ਇੱਧਰੋਂ ਲੰਘੇ।
ਹਾਂ ਹਾਂ, ਉਹ ਘੋੜਾ ਵੇਖਣ ਆਏ।
ਹਾਂਜੀ,
ਪਰ ਵੀ ਪਰਬਤ ਸਾਡੇ ਘਰ ਦਾ ਬਹੁਤ ਵਧੀਆ ਸ਼ਿੰਗਾਰ ਹੈ ਸਾਡੇ ਘਰ ਦਾ, ਵੀ ਪਰਮਾਤਮਾ ਇਹਨੂੰ ਇੰਨੀ ਉਮਰ ਦੇਵੇ ਨਾ ਵੀ ਮੈਂ ਇਹਨੂੰ ਆਪਦੇ ਮਰਨ ਤਾਈਂ ਦੇਖਾਂ ਵੀ ਇਹ ਇਕੱਲੀ ਆਪਣੀ ਕਮਾਈ ਨਹੀਂ ਹੈਗੀ, ਆਪਾਂ ਨੂੰ ਕਮਾਈ ਦਾ ਵੀ ਕੋਈ ਲਾਲਚ ਨਹੀਂ ਹੈਗਾ, ਪਰ ਮੇਨ ਚੀਜ਼ ਮੇਰੇ ਬੱਚਿਆਂ ਵਰਗਾ ਹੀ ਹੈ।
ਘਰ ਦਾ ਸ਼ਿੰਗਾਰ ਹੈ ਆਪਣੇ ਦਾ, ਇੱਕ ਮੈਂਬਰ ਬਣ ਚੁੱਕਿਆ। ਹਾਂਜੀ ਹਾਂ, ਠੀਕ ਹੈ, ਠੀਕ ਹੈ। ਬਹੁਤ ਚੰਗਾ ਲੱਗਿਆ ਮਾਤਾ ਨਾਲ ਗੱਲ ਕਰਕੇ। ਬਾਕੀ ਡਿਟੇਲ ਪਰਬਤ ਦੀ ਜਾਂ ਇਹਨਾਂ ਕੋਲੇ ਬਹੁਤ ਚੰਗੀ ਬਲੱਡ ਲਾਈਨ ਦੀਆਂ ਘੋੜੀਆਂ ਨੇ। ਬਹੁਤ ਵੀਰ ਮੈਨੂੰ ਕਮੈਂਟ ਕਰਦੇ, ਮੈਸੇਜ ਕਰਦੇ ਆ ਵੀ ਬਾਈ ਕਿਹੜੀ ਬਲੱਡ ਲਾਈਨ ਦੀ ਘੋੜੀ ਹੈ ਜਦੋਂ ਆਪਾਂ ਸੇਲ ਲਈ ਪਾਉਣੇ ਆ। ਜੇ ਬਲੱਡ ਲਾਈਨ ਦੀਆਂ ਘੋੜੀਆਂ ਲੈਣੀਆਂ ਨੇ ਤੁਹਾਨੂੰ ਇਸ ਘਰੋਂ ਮਿਲ ਸਕਦੀਆਂ ਨੇ, ਤੁਹਾਡਾ ਸ਼ੌਂਕ ਪੂਰਾ ਹੋ ਸਕਦਾ। ਬਸ਼ੇਰੀਆਂ ਪਾਲੀ ਬੈਠੇ ਆ, ਚੰਗੀਆਂ ਬਸ਼ੇਰੇ ਪਾਲੀ ਬੈਠੇ ਆ। ਮਾਤਾ ਹੁਣ ਮੈਂ ਕਰਦਾ ਬਾਈ ਨਾਲ ਗੱਲ ਸਾਰੀ।
ਹਾਂ, ਬਾਕੀ ਮੇਰਾ ਪੁੱਤ ਮੇਰੇ ਘਰੇ ਆਇਆ, ਬਹੁਤ ਵਧੀਆ ਗੱਲ, ਬਹੁਤ ਵਧੀਆ ਲੱਗਿਆ ਪੁੱਤ, ਮੈਨੂੰ ਵੀ ਵਧੀਆ ਲੱਗਿਆ।
ਧੰਨਵਾਦ ਮਾਤਾ, ਮੈਨੂੰ ਬਹੁਤ ਚੰਗਾ ਲੱਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ।
ਅੱਜ ਕੱਲ੍ਹ ਦੇ ਬੱਚੇ ਨਹੀਂ ਆਪਾਂ ਨੂੰ ਵੱਡੇ ਨੂੰ ਇੰਨੀ ਰਿਸਪੈਕਟ ਦਿੰਦੇ।
ਜੀ ਜੀ।
ਬਹੁਤ ਨਾਈਸ ਬੱਚਾ ਹੈ ਤੂੰ।
ਹੁਣ ਕਰਦੇ ਆ ਮਿੱਤਰੋ ਗੱਲਬਾਤ ਆਪਣੇ ਬਹੁਤ ਪਿਆਰੇ ਬਾਈ ਗੁਰਸ਼ਰਨ ਨਾਲ। ਇੱਧਰ ਬਾਈ ਮਣੀ ਤੇ ਬਾਈ ਨਵੀ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ ਫੋਟੋਗ੍ਰਾਫੀ ਦੇ ਵਿੱਚ। ਹੋਰ ਵੀਰੇ ਸੈੱਟ ਆ?
ਬਹੁਤ ਵਧੀਆ ਬਾਈ, ਬਹੁਤ ਧੰਨਵਾਦ ਤੁਹਾਡਾ।
ਤੁਹਾਨੂੰ ਤਾਂ ਇੰਟਰਵਿਊਆਂ ਦੇ ਵਿੱਚ ਪਹਿਲਾਂ ਬਹੁਤ ਜਾਣਿਆਂ ਨੇ ਦੇਖਿਆ, ਮੈਂ ਤਾਂ ਹੀ ਮਾਤਾ ਤੋਂ ਸਟਾਰਟ ਕੀਤੀ ਆ।
ਹਾਂਜੀ, ਨਹੀਂ ਨਹੀਂ ਬਾਈ, ਕੋਈ ਗੱਲ ਨਹੀਂ ਜੀ।
ਹੋਰ ਆਉਂਦੇ ਆਉਂਦੇ ਆ ਵੀਡੀਓ ਬਣਾਉਂਦੇ ਆ, ਮਾਤਾ ਨੂੰ ਤੁਸੀਂ ਲੈਂਦੇ ਨਹੀਂ, ਜਿਨ੍ਹਾਂ ਦਾ ਸਭ ਤੋਂ ਵੱਡਾ ਯੋਗਦਾਨ ਆ।
ਨਹੀਂ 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 ਨਹੀਂ, ਤੁਹਾਡਾ ਬਹੁਤ ਧੰਨਵਾਦ ਬਾਈ।
ਹਾਂਜੀ, ਹੋਰ ਵੀਰੇ ਠੀਕ ਠਾਕ ਜੀ?
ਹਾਂ, ਬਹੁਤ ਵਧੀਆ ਬਾਈ, ਹੋਰ ਘਰੇ ਜੀ ਠੀਕ ਸਭ?
ਐ ਐਨ ਸਭ ਵਧੀਆ। ਫੋਨ ਤੇ ਤਾਂ ਆਪਣੀ ਬਹੁਤ ਗੱਲ ਹੁੰਦੀ ਸੀ ਵੀ ਬਾਈ ਤੁਸੀਂ ਕੀ ਰੱਖਿਆ, ਮੈਂ ਤੁਹਾਨੂੰ ਪੁੱਛ ਲੈਂਦਾ ਸੀ, ਪਰ ਅੱਜ ਵਧੀਆ ਆਪਣਾ ਮੇਲ ਹੋ ਗਿਆ
ਚਲੋ ਤੁਸੀਂ ਟਾਈਮ। ਹਾਂਜੀ ਹਾਂਜੀ ਬਾਈ। ਹਾਂ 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 ਬਾਈ, ਚਲੋ ਕਿਸੇ ਕਾਰਨ ਲਾ ਲਓ ਹਨਾ,
ਜੀ। ਪਰਬਤ ਜਿਹੜਾ ਘੋੜਾ ਇਹਨਾਂ ਕੋਲੇ ਲੈਜੈਂਡ ਸਮੁੰਦਰ ਘੋੜੇ ਦਾ ਬੱਚਾ, ਜਦੋਂ ਪਰਬਤ ਕੱਢਿਆ ਸੜਕ ਦੇ ਉੱਤੇ ਬਾਈ ਰੂਹ ਖੁਸ਼ ਹੋ ਗਈ ਤੀ। ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ ਲੋਕ ਕਿਵੇਂ ਖੜ ਖੜ ਕੇ ਵੇਂਦੇ ਆ। ਘਰੇ ਵੀ ਆਏ ਸ਼ਾਇਦ ਜਿਨ੍ਹਾਂ ਨੇ ਘੋੜੀਆਂ ਵੀ ਨਹੀਂ ਰੱਖੀਆਂ ਉਹ ਵੀ ਉੱਥੋਂ ਮੁੜ ਕੇ ਘਰੇ ਆ ਕੇ ਗਿਆ ਹਨਾ।
ਉਹ ਵੀ ਉਹ ਵੇਖ ਕੇ ਗਏ ਬਾਈ। ਹਾਂਜੀ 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 ਬਾਈ।
ਤੇ ਬਾਈ ਸਭ ਤੋਂ ਪਹਿਲਾਂ ਸ਼ੁਰੂਆਤ ਆਪਾਂ ਪਰਬਤ ਤੋਂ ਕਰਦੇ ਹਾਂ।
ਹਾਂਜੀ ਬਾਈ,
ਤੇ ਪਰਬਤ ਮਾਤਾ ਨੇ ਦੱਸਿਆ ਵੀ ਅਸੀਂ ਨੌ ਮਹੀਨਿਆਂ ਦਾ ਲਿਆਂਦਾ ਸੀ ਹਨਾ।
ਨੌ ਮਹੀਨੇ ਦਾ ਲਿਆ ਸੀ ਬਾਈ।
ਹਾਂ, ਤੇ ਕਦੋਂ ਆ ਗਿਆ ਸੀ, ਕਿੰਨੇ ਟਾਈਮ ਪਹਿਲਾਂ ਆਪਣੇ ਘਰੇ ਆਇਆ
ਉਹ ਸਨ ਦੋ ਹਜ਼ਾਰ ਬਾਈ ਚ ਲਿਆ ਸੀ ਬਾਈ ਆਪਾਂ।
ਜੀ?
ਹਾਂਜੀ ਬਾਈ, ਬਹੁਤ ਮੰਨ ਲਓ ਜਿਵੇਂ ਬੱਚਾ ਪਾਲਦੇ ਆ ਘਰੇ, ਉਹ ਖੁੱਲ੍ਹਾ ਫਿਰਦਾ ਰਹਿੰਦਾ ਹੁੰਦਾ ਸੀ ਇੱਥੇ।
ਫਿਰ ਦਿਲੋਂ ਸ਼ੌਂਕ ਨਾਲ ਪਾਲਿਆ। ਹੁਣ ਕਿੰਨੀ ਉਮਰ ਹੋ ਗਈ? ਹਾਂਜੀ।
ਹੁਣ ਹੋ ਗਿਆ ਬਾਈ ਸਾਢੇ ਤਿੰਨ ਸਾਲਾਂ ਦਾ ਉਹ।
ਆਪ ਕਿਹੜੇ ਘੋੜੇ ਦਾ ਬੱਚਾ, ਇਹਦਾ ਖਾਨਦਾਨ?
ਉਹ ਆਪ ਸਮੁੰਦਰ ਦਾ ਬਾਈ, ਤੇ ਬਠਿੰਡੇ ਉਹਦਾ ਜਨਮ ਹੋਇਆ ਸੀ ਫਲੇਰੀਏ ਦੇ ਘਰੇ।
ਹੂੰ ਜੀ ਜੀ
ਤੇ ਹੁਣ ਉਹ ਐਟ ਅ ਟਾਈਮ ਸਾਢੇ ਤਿੰਨ, ਮੰਨ ਲਓ ਇੱਕ ਮਹੀਨਾ ਉੱਤੇ ਹੋ ਗਿਆ ਸਾਢੇ ਤਿੰਨ ਸਾਲਾਂ ਤੋਂ, ਠੀਕ ਹੈ, ਸੈਂਤੀ ਮਹੀਨੇ ਦਾ ਹੋ ਗਿਆ।
ਜੀ। ਹੂੰ
ਹੁਣ ਉਹਦੀ ਮਾਂ ਇਸ ਟਾਈਮ ਮੱਤੇ ਆ ਬਾਈ ਰਾਜੂਆਂ ਕੋਲੇ। ਸਾਰਾ ਜਿੱਥੇ ਦਾ ਜਨਮ ਹੋਇਆ ਜਿਵੇਂ ਵੀ ਸਾਰਾ ਆਪਾਂ ਨੂੰ ਪਤਾ ਹਨਾ।
ਸਾਰਾ ਕਲੀਅਰ ਹੈ। ਇਹਦੀ ਆਪਣੀ ਹਾਈਟ ਕਿੰਨੀ ਹੈ ਹੁਣ?
ਨੌ ਹਾਈਟ ਚੌਂਹਠ ਤੋਂ ਬਾਹਰ ਆ ਬਈ ਸਕੇਲ ਦਾ, ਕੋਈ ਮਰਜ਼ੀ ਆ ਕੇ ਜਦੋਂ ਮਰਜ਼ੀ ਮਿਲ ਲੇ।
ਠੀਕ ਹੈ, ਠੀਕ ਹੈ।
ਬਹੁਤ ਬੰਦਾ ਨੇ, ਆਪਾਂ ਤਾਂ ਬਹੁਤ ਘੱਟ ਮਿਲਿਆ ਨਹੀਂ ਕਿਤੇ, ਜਿਹੜੇ ਬੰਦੇ ਘੋੜਿਆਂ ਘੋੜਿਆਂ ਬਣਾਈਆਂ ਕੋਈ ਉਹਨਾਂ ਨੇ ਬਣਿਆ।
ਹਾਂ, ਬਾਕੀ ਪਤਾ ਬਾਈ ਕੀ ਗੱਲ ਆ, ਜਿਵੇਂ ਹੁਣ ਤੁਸੀਂ ਜਿੱਦਣ ਦੇ ਸਟੱਡ ਸਰਵਿਸ ਓਪਨ ਕੀਤੀ ਆ, ਰਿਜ਼ਲਟ ਆ ਗਏ, ਰਿਜ਼ਲਟ ਵੀ ਯਾਰ ਵਾ ਕਮਾਲ ਆਏ ਤੋਂ ਵੀ ਵੱਧ ਕੇ ਆਇਆ ਹਨਾ।
ਹਾਂਜੀ ਹਾਂਜੀ, ਬਾਲੇ ਬਾਲੇ ਬਾਈ, ਸਾਰੇ ਬੱਚੇ ਸਪੌਟਲੈਸ ਬਾਈ, ਸਾਰਿਆਂ ਦਾ ਦੇਉ ਪ੍ਰੂਫ ਆਪਾਂ।
ਹੂੰ ਮੰਨ ਲਓ ਬਾਈ ਜਿਵੇਂ ਨੌਕਰੀ ਘੋੜੀ ਤੋਂ ਤਾਂ ਨੁਕਰਾ ਬੱਚਾ ਆਉਣਾ, ਚੰਬੀ ਘੋੜੀ ਤੋਂ ਕਿਹੋ ਜਿਹਾ ਬੱਚਾ ਆਇਆ?
ਹਾਂਜੀ ਹਾਂਜੀ ਬਾਈ, ਚੰਬੀਆਂ ਤੇ ਸੂਇਆ ਬਾਈ, ਗਿਆਰਾਂ ਘੋੜੀਆਂ ਸੂਪੀਆਂ ਬਾਈ, ਸੱਤ ਵਛੇਰੀਆਂ ਆਈਆਂ, ਤਿੰਨ ਵਛੇਰੇ ਆ ਗਏ।
ਚੰਬੀਆਂ ਦੀ ਜ਼ਿਆਦਾ ਨੁਕਰਾ ਸੋਇਆ। ਹਾਂਜੀ ਜੀ,
ਇੱਕ ਵਛੇਰੀ ਆਪਣੇ ਘਰੇ ਆਈ ਸੀ, ਉਹ ਸਪੈਰ ਹੋ ਗਈ ਸੀ ਚੰਬੀ।
ਠੀਕ ਹੈ ਵੀਰੇ
ਆਪਾਂ ਦੱਸਾਂਗੇ, ਆਪਾਂ ਉਹ ਨਹੀਂ ਕੰਮ ਹੈ ਆਪਾਂ ਵੀ ਦੱਸਾਂਗੇ ਨਾ, ਉਹ ਤਾਂ ਚਲੋ ਆਊਗਾ ਬਈ ਨੁਕਰੇ ਘੋੜੇ ਦਾ।
ਜੀ, ਬਿਲਕੁਲ ਜੀ,
ਵਛੇਰੀ ਆਈ ਸੀ, ਉਹ ਆਪਣੇ ਘਰੇ ਆਈ ਸੀ। ਤੇ ਗਿਆਰਾਂ ਬੱਚੇ ਆ ਗਏ, ਦਸ ਨੁਕਰੇ ਬਾਈ, ਸੱਤ ਵਛੇਰੀਆਂ, ਤਿੰਨ ਵਛੇਰੇ ਬਾਈ।
ਠੀਕ ਹੈ। ਬਾਕੀ ਘੋੜੀਆਂ ਕਿੰਨੀਆਂ ਮੇਟ ਆ ਹੁਣ?
ਘੋੜੀ ਬਾਈ ਇੱਕ ਸੌ ਤੇ ਛੱਬੀ ਘੋੜੀਆਂ ਮੇਟ ਹੋ ਗਈਆਂ ਤੋਂ ਜਮਾ ਸਹੀ ਆਉਣ ਮੰਨ ਲਓ ਲਿਖਤ 'ਚ।
ਠੀਕ ਹੈ ਵੀਰੇ। ਇਹ ਬਾਈ ਜਿਵੇਂ ਨਾ ਸਮੁੰਦਰ ਦੇ ਏਰੀਏ ਦੇ ਵਿੱਚ ਸਮੁੰਦਰ ਦਾ ਨਾਮ ਚੱਲਦਾ, ਉਵੇਂ ਕਹਿੰਦੇ ਸਰਸੇ ਜ਼ਿਲ੍ਹੇ ਦੇ ਵਿੱਚ ਪਰਬਤ ਪਰਬਤ ਹੋਈ ਪਈ ਆ।
ਹਾਂਜੀ
ਬਹੁਤ ਵਧੀਆ ਅੱਗੇ ਰਿਸਪੌਂਸ ਆਇਆ, ਜੇ ਮਿਹਨਤ ਕਰਦੇ ਆ ਤਾਂ ਫਲ ਮਿਲਦਾ ਹਨਾ ਵੀਰੇ, ਤੇ ਮਿਹਨਤ ਕਰਦਾ ਫਲ।
ਮਿਲਦਾ ਬਾਈ, ਬਾਈ ਮਿਲਦਾ, ਹਾਂ ਸਹੀ ਹੈ, ਕਿਸੇ ਚੀਜ਼ ਕਰੋ।
ਬਾਕੀ ਫੀਸ ਨਾ ਯਾਰ, ਫੀਸਾਂ ਬਹੁਤ ਜ਼ਿਆਦਾ ਹੋ ਗਈਆਂ ਘੋੜਿਆਂ ਦੀਆਂ, ਸਵਾ ਲੱਖ, ਡੇਢ ਲੱਖ।
ਤੇ ਬਾਈ ਦੀ ਫੀਸ ਵੀ ਬਹੁਤ ਜੈਨੂਅਨ ਆ। ਫੀਸ ਬਾਰੇ ਦੱਸੋ।
ਬਾਈ ਸੋਲਾਂ ਹਜ਼ਾਰ ਆਪਣੀ ਮੌਕੇ ਤੇ ਫੀਸ।
ਹੂੰ ਮੌਕੇ ਦੀ ਸਿਰਫ ਫੀਸ ਸੋਲਾਂ ਹਜ਼ਾਰ ਰੁਪਈਆ ਹੈ।
ਹਾਂ,
ਇਹ ਇਹਦਾ ਕਾਰਨ ਕੀ ਹੈ ਵੀ ਜਾਣੀ ਇੰਨੇ ਚੰਗੇ ਰਿਜ਼ਲਟ ਆ ਗਏ?
ਕਾਰਨ ਬਾਈ ਆਮ ਆਮ ਜ਼ਿਮੀਦਾਰ ਆਉਂਦਾ ਬਾਈ, ਉਹਨੂੰ ਬਾਹਲੀ ਫੀਸ ਦੇਣੀ ਔਖੀ ਲੱਗਦੀ।
ਹਾਂਜੀ।
ਆਪਾਂ ਵੀ ਕਿਸ ਟਾਈਮ ਹਨਾ ਘੋੜੀਆਂ ਬਾਹਰੋਂ ਭਰਾਈਆਂ ਤੇ ਹਾਂ ਇਹੀ ਹੁਣ ਚੰਗੇ ਕਿਲੇ ਤੇ ਖੜਾ ਹੋਵੇ ਬਾਈ, ਇਹਦੀ ਇਕਵੰਜਾ ਹਜ਼ਾਰ ਉਹੀ ਹੋ ਜਾਣੀ ਹੈ।
ਹੂੰ ਠੀਕ। ਉਦੋਂ ਤੁਹਾਨੂੰ ਵੀ ਜਾਣੀ ਕਿ ਇਹ ਲੱਗਦਾ ਸੀ ਵੀ ਜ਼ਿਆਦਾ ਨਾ। ਹਾਂ ਹਾਂ, ਹੋ ਜਾਣੀ ਹੈ ਵੀਰੇ
ਫਰਕ ਹੁੰਦਾ ਘੋੜਾ ਉਹੀ ਹੁੰਦਾ, ਉਹ ਬੰਦੇ ਨਾਲ ਹੀ ਫੀਸ ਹੁੰਦੀ ਹੈ ਬਾਈ।
ਬਿਲਕੁਲ। ਬਾਕੀ ਆਪਾਂ ਨੂੰ ਫੀਸ ਨਾਲ ਨਹੀਂ, ਜ਼ਿਆਦਾ ਘੋੜੇ ਨਾਲ ਪਿਆਰ ਆ, ਕਹਿਣ ਦਾ ਮਤਲਬ।
ਮੈਂ ਤਾਂ ਬਾਈ ਕਿਸੇ ਦੀ ਅੜੀ ਘੋੜੀ ਕਦੋਂ ਮਰਜ਼ੀ ਲਿਆਵੇ ਕੋਈ, ਕਿੰਨੇ ਰਿਪੀਟਰ ਖੜੀ ਹੋਵੇ ਆਪਾਂ ਗੱਭਣ ਕਰਾ ਕੇ ਦੇਵਾਂਗੇ ਬਾਈ।
ਹਾਂ, ਬਾਕੀ ਰੱਖਣ ਦਾ ਘੋੜੀ ਦਾ ਪ੍ਰਬੰਧ ਆ
ਬਾਈ ਆਹ ਹੁਣ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੀ ਹੈ ਬਾਈ, ਆਹ ਘੋੜੀ ਅਬੋਹਰ ਤੋਂ ਆਈ ਹੋਈ ਹੈ।
ਜੀ। ਲੈ ਵੀ ਬਾਈ ਨੇ ਕਹਿਣਾ, ਕਹਿੰਦਾ ਵੀ ਰਿਪੀਟਰ ਘੋੜੀ ਵੀ ਜਿਹੜੀ ਘੋੜੀ ਰਹਿੰਦੀ ਵੀ ਨਹੀਂ, ਤੁਸੀਂ ਮੱਥਾ ਮਾਰ ਕੇ ਵੇਚ ਦਿੰਦੇ ਹੋ, ਵੇਚਣ ਦੀ ਲੋੜ ਨਹੀਂ, ਇੱਕ ਸਾਲ ਹੋਰ ਮਿਹਨਤ ਕਰ ਲਿਓ
ਹਾਂ, ਆਪਾਂ ਅੱਜ ਤਾਈਂ ਐ ਨਹੀਂ ਹੋਇਆ ਵੀ ਘੋੜੀ ਕੋਈ ਰਹੀ ਨਾ ਹੋਵੇ, ਜਿਹੜੀ ਆਪਾਂ ਤੋਂ ਨਿਰਾਸ਼ ਹੋ ਕੇ ਬੰਦਾ ਵਗ ਗਿਆ ਹੋਵੇ।
ਜੀ।
ਹੁਣ ਉਹ ਘੋੜੀ ਅਬੋਹਰ ਤੋਂ ਆਈ ਖੜੀ ਆ ਬਾਈ, ਦੂਰੋਂ ਦੂਰੋਂ ਆਪ, ਚਲੋ ਆਪਾਂ ਕੋਈ ਦੱਸਣਾ ਕੋਈ ਇਸ ਚੀਜ਼ 'ਚ ਹੋਣੀ ਹਨਾ, ਤੇ ਉਹ ਦੂਰੋਂ ਆਏ ਆ ਬੰਦੇ, ਦੇਖੋ ਅਗਲਾ ਮਾਣ ਕਰਕੇ ਆਉਂਦਾ, ਇੰਨੀ ਦੂਰੋਂ ਆਉਂਦਾ, ਕਿਰਾਏ ਭਾੜੇ ਮਹਿੰਗੇ ਆ, ਆਪਾਂ ਵੀ ਫਿਰ ਅਗਲੇ ਦੀ ਪੂਰੀ ਉਹ ਕਰੀਦੀ ਤਸੱਲੀ, ਹਾਂ ਵੀ ਬੰਦਾ ਆਇਆ ਆਪਣੇ ਕੋਲੇ।
ਹਾਂਜੀ ਜੀ, ਠੀਕ ਹੈ ਵੀਰੇ ਜੀ। ਬਿਲਕੁਲ ਬਿਲਕੁਲ ਵੀਰੇ, ਇੱਜ਼ਤ ਕੀਤੀ ਹੈ। ਬਾਕੀ ਮੈਨੂੰ ਲੱਗਦਾ ਵੀ ਤੁਸੀਂ ਪਰਬਤ ਨੂੰ ਬਹੁਤਾ ਸ਼ੋਅ ਨਹੀਂ ਕੀਤਾ ਲੋਕਾਂ 'ਚ, ਪਬਲਿਕ ਨਹੀਂ ਕੀਤਾ ਪਹਿਲਾਂ, ਹਨਾ?
ਨਹੀਂ ਬਾਈ ਬਾਹਲਾ ਨਹੀਂ, ਆਪਾਂ ਰੱਖਿਆ ਸੀ ਆਪਦੀਆਂ ਘੋੜੀਆਂ ਵਾਸਤੇ, ਤੇ ਚਲੋ ਜਿੱਦੇ ਆਪਾਂ ਹੁਣ ਟਾਈਮ ਕੱਢਿਆ ਉਦੋਂ ਤੁਹਾਨੂੰ ਸਾਰੇ ਸੱਜਣ ਮਿਲਾਵਾਂਗੇ ਜਿੰਨਿਆਂ ਦੀਆਂ ਘੋੜੀਆਂ ਗੱਭਣਾਂ ਵੀ ਐ, ਜਿੰਨਿਆਂ ਕੋਲ ਬੱਚੇ ਵੀ ਆ ਗਏ ਆ।
ਹਾਂਜੀ। ਹੂੰ ਠੀਕ ਹੈ,
ਤੇ ਉਹ ਲੋਕਾਂ ਨੇ ਹੁਣ ਮੈਨੂੰ ਲੜ ਕੇ ਵੀਡੀਓ ਕਰਾਉਂਦੇ ਆ ਵੀ ਕਹਿੰਦੇ ਯਾਰ ਤੂੰ ਦਿਖਾਉਂਦਾ ਨਹੀਂ ਇਹਨੂੰ ਬਾਹਰ।
ਦਿਖਾਉਂਦਾ ਨਹੀਂ। ਸਟੱਡ ਸਰਵਿਸ ਲਈ ਬਾਈ ਨਾਲ ਸੰਪਰਕ ਕਰ ਲਿਓ।
ਹਾਂ, ਸਾਰੇ ਏਰੀਏ 'ਚ ਘੋੜੀ ਮਿਲ ਗਈ ਬਾਈ।
ਹਾਂ, ਤੇ ਜਿਹੜੇ ਵੀਰ ਬਲੱਡ ਲਾਈਨਾਂ ਤੇ ਕੰਮ ਕਰਨਾ ਚਾਹੁੰਦੇ, ਬਲੱਡ ਲਾਈਨਾਂ ਦੀਆਂ ਘੋੜੀਆਂ ਭਾਲਦੇ ਆ, ਉਹ ਵੀ ਤੁਹਾਨੂੰ ਇਸ ਘਰੋਂ ਮਿਲ ਜਾਣਗੀਆਂ ਜਾਇਜ਼ ਰੇਟ ਤੇ। ਜਾਇਜ਼ ਰੇਟ ਦਾ ਮਤਲਬ ਵੀ ਆਮ ਮਾਰਕੀਟ ਦੇ ਵਿੱਚ ਅਗਲਾ ਕਿੰਨਾ ਵੀ ਮੰਗੇ, ਪਰ ਬਾਈ ਦਾ ਰੇਟ ਦਾ ਬਹੁਤ ਫਰਕ ਹੋਊਗਾ।
ਹਾਂਜੀ
ਗੱਲਬਾਤ ਕਰਦੇ ਹਾਂ, ਸਟਾਰਟਿੰਗ ਕਰਦੇ ਹਾਂ ਘੋੜੀ ਤੋਂ।
ਹਾਂਜੀ ਹਾਂਜੀ ਬਾਈ।
ਤੇ ਇਹ ਘੋੜੀ ਬਾਰੇ ਜੀ, ਲਾਲ ਗਰਡੀ ਬਾਰੇ, ਜਿੰਨੀਆਂ ਵੀ ਬਾਈ ਲਾਲ ਗਰਡੀਆਂ ਘੋੜੀਆਂ ਜ਼ਿਆਦਾਤਰ ਜ਼ਿਆਦਾ ਟਿਕਾ ਕੇ ਬੱਚਾ ਪੂਰਾ ਨੁਕਰਾ ਦਿੰਦੀਆਂ ਨੇ, ਹਨਾ?
ਹਾਂ ਬਾਈ ਨੁਕਰਾ ਜੀ।
ਤੇ ਇਹ ਘੋੜੀ ਦੀ ਕੀ ਡਿਟੇਲ ਹੈ? ਗੱਬਣ ਖਾਲੀ, ਕਿੰਨਾ ਕੱਦ ਹੈ ਵੀਰ?
ਵੀਰੇ ਇਹਦਾ ਸਾਢੇ ਇਕਾਹਠ ਸਕੇਲ ਦਾ ਕੱਦ ਆ ਕੇ ਮਾਪ ਲਏ ਕੋਈ, ਆਪਾਂ ਉਹ ਨਹੀਂ ਗੱਲ।
ਜੀ
ਤੇ ਸਾਢੇ ਚਾਰ ਸਾਲ ਉਮਰ ਹੋ ਗਈ ਇਹਦੀ, ਮੌਕੇ ਦੀ ਇੱਕ ਮਹੀਨਾ ਦਸ ਦਿਨ ਗੱਭਣ ਚੈੱਕ ਪਾਸ ਆ ਬਾਈ।
ਜੀ, ਚੈੱਕ ਪਾਸ ਹੈ।
ਆਪਾਂ ਤਾਂ ਕੋਈ ਮਿੱਤਰ ਲੋਪ ਕਰਵਾ ਕੇ ਦੇਵਾਂ ਚੈੱਕ।
ਤੇ ਆਪ ਇਹਦਾ ਖਾਨਦਾਨ ਕੀ ਹੈ, ਬਲੱਡ ਲਾਈਨ?
ਇਹ ਬੇਤਾਬ ਦੀ ਹੈ ਬਾਈ ਆਪ ਜਸਪਾਲ।
ਬੈਤਾਬ ਦੀ ਬੱਚੀ ਆ। ਬਾਕੀ ਸ਼ਾਂਤ ਸੁਭਾਅ ਦੀ ਆ, ਨਵੇਂ ਬੰਦਿਆਂ ਦੇ ਰੱਖਣ ਯੋਗ ਆ ਬਾਈ, ਫਾਇਦੇ ਦਾ ਸੌਦਾ ਉਹਨਾਂ ਲਈ।
ਹਾਂ ਹਾਂ ਹਾਂਜੀ ਹਾਂਜੀ ਬਾਈ।
ਗੱਬਣ ਘੋੜੀ ਭਾਲਦੇ ਹੋ ਨਾ?
ਬਾਕੀ ਇੱਕ ਲਾਈਨ ਦੀ ਆ ਬਾਈ, ਇੱਕ ਸੂਹ ਬਹੁਤ ਚੰਗਾ ਇਹ।
ਹਾਂ, ਆਪਣੇ ਵਾਲੇ ਘੋੜੇ ਦੀ ਗੱਬਣ
ਨਹੀਂ ਇਹ ਬਾਈ ਆਪਣੇ ਦੋਸਤ ਕੋਲੇ, ਰਾਜੂ ਕੋਲੇ ਬਾਈ ਕੋਲ ਆ, ਉਹਨਾਂ ਦੇ ਘਰੋਂ ਲਈ ਆ ਬਾਈ ਦੇ ਰਾਜੂ।
ਲਈ ਸੀ ਤੁਸੀਂ ਫਿਰ? ਅੱਛਾ, ਉਹਨਾਂ ਦੇ ਘਰੇ ਗੱਬਣ ਚੈੱਕ ਪਾਸ ਹੀ ਲਈ ਆ ਬਾਈ ਨੇ।
ਹਾਂ ਜੇ ਪਾਸ ਕਰਕੇ ਲਈ ਆ ਬਾਈ।
ਹਾਂ, ਤੇ ਤੇ ਬਾਈ ਦੂਜੀ ਇਹ ਇੱਧਰ ਆਪਣੀਆਂ ਘੋੜੀਆਂ ਮਿਲਣ ਲਈ ਆਈਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ, ਹਨਾ?
ਤੇ ਹਾਂ ਇੱਕ ਆਪਣੇ ਕੋਲੇ ਬਾਈ ਆਹ ਘੋੜੀ ਆ ਆਪਣੀ, ਦੋਨਾਂ ਅੱਖਾਂ ਤੋਂ ਬਿੱਲੀ ਆ, ਚਾਰ ਦੰਦ ਦਾ ਮੂੰਹੋਂ।
ਹਾਂ, ਠੀਕ ਹੈ
ਇਹ ਵੀ ਬਹੁਤ ਜ਼ਿਆਦਾ ਚੰਗੇ ਘੋੜੇ ਤੋਂ ਗੱਭਣਾ, ਪਥਰਾਲੇ ਆ ਘੋੜਾ ਜੈਵੀਰ ਦਾ, ਛਿਆਹਠ ਇੰਚ ਕੱਦ ਆ, ਬਹੁਤ ਚੰਗੇ ਤੋਂ।
ਜੀ। ਜੀ।
ਇਹ ਦੋ ਮਹੀਨੇ ਦੀ ਗੱਭਣ ਚੈੱਕ ਪਾਸ।
ਜ਼ਿਆਦਾਤਰ ਤੁਸੀਂ ਬਲੱਡ ਲਾਈਨਾਂ ਤੇ ਕੰਮ ਕੀਤਾ।
ਹਾਂ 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 ਬਾਈ, ਚੰਗੇ ਘੋੜੇ ਤੋਂ ਗੱਭਣ ਘੋੜੀ ਕਰਕੇ ਦੇਵਾਂ, ਜੇ ਆਪ ਨਾਲ ਬਲੱਡ ਲੈਂਦੀ ਹੋਊ ਉਹਨੂੰ ਚੰਗੇ ਤੋਂ ਗੱਭਣ ਕਰਕੇ ਦੇ ਚੈੱਕ ਪਾਸ ਬਾਈ।
ਹਾਂ, ਇਹ ਵੀ ਗੱਬਣ ਹੈ, ਦੋ ਘੋੜੀਆਂ ਗੱਬਣ ਚੈੱਕ ਪਾਸ ਆ ਤੇ ਇਹ ਘੋੜੀ ਮਿਲਣ ਆਈ ਹੋਈ ਆ।
ਇਹ ਮਿਲਣੀ ਆਈ ਹੈ ਬਾਈ ਅਬੋਹਰ ਤੋਂ। ਹਾਂਜੀ
ਹਾਂ, ਤੇ ਬਾਕੀ ਬਾਈ ਸੂਰਜ ਦੀ ਵਿਸ਼ੇਰੀ ਬਹੁਤ ਚੰਗੀ ਰੱਖੀ ਆ ਤੁਸੀਂ।
ਹਾਂਜੀ ਹਾਂਜੀ ਬਾਈ, ਉਹ ਘਰ ਦੀ ਆਪਣੇ
ਹਾਂ, ਉਹ ਹੋਮ ਬਰੀਡ ਹੈ।
ਹੋਮ ਬਰੀਡ ਬਾਈ, ਹੋਮ ਬਰੀਡ।
ਕਿੰਨੀ ਉਮਰ ਹੈ ਜੀ ਉਹਦੀ?
ਉਹ ਸਾਢੇ ਅੱਠ ਮਹੀਨੇ ਤੋਂ ਕੁਛ ਉੱਤੇ ਹੋਊਗੀ ਬਾਈ, ਤੇ ਬਹੁਤ ਸ਼ਾਂਤ ਤੇ ਉਹ ਕੁੱਲੀ ਰਹਿੰਦੀ ਆ ਮੰਨ ਲਓ।
ਠੀਕ ਹੈ, ਹਾਂ, ਤੇ ਬਾਕੀ ਆ ਫਿਰਦਾ ਉਸਤਾਦ, ਇਹ ਇਹ ਵੀ ਸੇਲ ਹੈ।
ਹਾਂਜੀ ਹਾਂਜੀ ਬਾਈ, ਇਹ ਬਾਈ ਯਾਰ ਕੋਈ ਆਊ ਨਾ।
ਲੈ ਬਾਈ, ਜੇ ਜਿਹੜੇ ਬਾਈ ਨਾ ਕਹਿੰਦੇ ਆ ਵੀ ਸਾਡੇ ਬੱਚੇ ਨੂੰ ਛੋਟੇ ਨੂੰ ਲੈ ਕੇ ਦੇਣਾ, ਵੀ ਕਿੰਨੇ ਕੁ ਦਾ, ਜੇ ਉਹਨਾਂ ਨੂੰ ਕਹਿ ਦੇਣਾ ਅਸੀਂ ਪੰਜਾਹ ਹਜ਼ਾਰ, ਬਾਈ ਜ਼ਿਆਦੇ ਆ ਯਾਰ, ਘੱਟ ਪੰਜਾਹ ਤੋਂ ਵੀ ਘੱਟ ਦੇ ਦਾਂਗੇ ਤੁਹਾਨੂੰ, ਠੀਕ ਹੈ ਨਾ?
ਹਾਂਜੀ ਹਾਂ,
ਜਿਹੜਾ ਵੀਡੀਓ ਦੇਖ ਕੇ ਆਊਗਾ, ਬਾਈ ਦੀ ਵੀਡੀਓ ਦੇਖ ਲਓ, ਪੰਜਾਹ ਤੋਂ ਵੀ ਯਾਰ ਘੱਟ ਦੇ ਦਾਂਗੇ, ਠੀਕ ਆ।
ਕੋਈ ਗੱਲ ਨਹੀਂ ਬਾਈ, ਮੁੜਨ ਨਹੀਂ ਦਿੰਦੇ ਯਾਰ। ਹਾਂ
ਬਾਈ ਕਹਿੰਦਾ ਵੀ ਮੁੜਨ ਨਹੀਂ ਦੇਣਾ, ਮਾਨ ਤਾਨ ਪੂਰਾ ਰੱਖਾਂਗੇ। ਆ ਨੁਕਰੇ ਨੁਕਰਾ ਫਿਰਦਾ ਜੀ, ਨੁਕਰੇ ਦੀ ਕੀ ਡਿਟੇਲ?
ਹਾਂ, ਇਹ ਵੀ ਬਹੁਤ ਵੱਡਾ ਘੋੜਾ ਬਣਨਾ ਦਵਿੰਦਰ ਬਾਈ, ਇਹਦੀ ਮਾਂ ਪੈਂਹਠ ਹੈ ਚੇਤਕ ਦੀ।
ਹੂੰ, ਠੀਕ ਹੈ।
ਹਾਂ, ਇਹਦਾ ਸਾਰਾ ਆਪਣੇ ਕੋਲ ਪ੍ਰੂਫ ਦੇਵਾਂਗੇ ਆਪਾਂ ਜੇ ਕੋਈ ਵੀਰ ਆਪਾਂ।
ਇਹ ਤਾਂ ਬਾਈ ਸਾਂਭ ਕੇ ਤਾਂ ਬਹੁਤ ਚੰਗਾ ਬਣ ਜਾਣਾ।
ਇਹਦੀ ਆਮ ਘੋੜਿਆਂ ਨਾਲੋਂ ਧੌਣ ਬਾਈ ਵੱਡੀ ਬਣੂ, ਕੰਨਾਂ ਦੀ ਇੱਕ ਸਮੁੰਦਰ ਲਾਈਨ ਚ ਕੁਆਲਿਟੀ ਨਹੀਂ ਬਾਈ ਜਿਹੜੀ ਇਹ ਚ ਹੈ।
ਹਾਂ, ਧੌਣ, ਕੰਨਾਂ ਦੀ ਕੁਆਲਿਟੀ, ਫੇਸ ਕੁਆਲਿਟੀ ਜੀ ਜੀ ਸਪੌਟਲੈਸ ਆ ਬਿਲਕੁਲ।
ਇਹ ਆਲਮ ਘੋੜੇ ਦਾ ਮੱਤੇ ਵਾਲੇ ਦਾ ਬਾਈ, ਅੱਜ ਦੀ ਘੜੀ ਸਪੌਟਲੈਸ ਹੈ ਬਾਈ, ਜਮਾ ਨਵਾ ਕੇ ਵੇਖ ਲੈ ਕੋਈ ਆਪਣੇ ਘਰੇ।
ਹਾਂ, ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਬਾਈ, ਤੇ ਹਾਂ ਬਾਈ ਕੋਈ ਚੰਗੇ।
ਤੇ ਇਹ ਵੀ ਆਪਾਂ ਸੇਲ ਕਰ ਦਾਂਗੇ। ਤਿੰਨ, ਦੋ ਵਛੇਰੇ ਆ, ਇੱਕ ਵਛੇਰੀ, ਦੋ ਵੱਡੀਆਂ ਘੋੜੀਆਂ ਨੇ, ਠੀਕ ਹੈ ਜੀ।
ਹਾਂਜੀ ਬਾਈ, ਹਾਂਜੀ
ਤੇ ਇਹ ਬਾਈ ਨੇ ਸੇਲ ਕਰਨੀਆਂ ਨੇ।
ਹਾਂਜੀ ਬਾਈ,
ਜੋ ਵੀ ਜੇ ਹੋਰ ਵੀ ਤੁਸੀਂ ਆਪਣੇ ਮਨਪਸੰਦ ਦੀ ਵੀ ਲੈਣੀ ਆ ਨਾ, ਕੋਈ ਵਛੇਰੀ ਲੈਣੀ, ਆਪਣਾ ਰੰਗ, ਆਪਣੀ ਤੁਸੀਂ ਕਿੰਨੀ ਤੁਹਾਡੀ ਡਿਮਾਂਡ ਆ, ਸਾਰਾ ਉਰੋਂ ਇੱਥੋਂ ਇਸ ਫਾਰਮ ਤੋਂ ਮਿਲ ਜੂਗਾ।
ਹਾਂਜੀ ਹਾਂਜੀ ਬਾਈ, ਹਾਂਜੀ
ਤੇ ਬਹੁਤ ਚੰਗਾ ਲੱਗਿਆ ਮੈਨੂੰ ਮਿਲ ਕੇ।
ਹਾਂਜੀ ਹਾਂਜੀ।
ਬਾਕੀ ਆਪਣੀ ਕਾਲੀ ਘੋੜੀ ਆ ਜਿਹੜੀ
ਵਾਲੀ ਘੋੜੀ ਬਾਈ ਰਾਜਹੰਸ ਦੀ ਹੈ ਆਪ, ਉਹਦੀ ਉਮਰ ਹੋ ਗਈ ਬਾਈ ਸਾਢੇ ਚਾਰ ਸਾਲ, ਮੇਟ ਕਰਵਾਈ ਵੀ ਬਹੁਤ ਜ਼ਿਆਦਾ ਚੰਗੇ ਘੋੜੇ ਤੋਂ, ਕਲਿਆਣ ਘੋੜੇ ਦੇ ਬੱਚੇ ਤੋਂ।
ਜੀ। ਹੂੰ ਜੀ। ਕੱਦ ਕੱਦ ਤੇ ਬਾਕੀ ਧੌਣ ਧੂਣ ਬਹੁਤ ਸੁਨੱਖੀ ਹੈ
ਕੱਦ ਉਹਦਾ ਇਕਾਹਠ ਇੰਚ ਬਾਈ, ਬਹੁਤ ਬਾਈ ਵਧੀਆ ਘੋੜੀ ਹੈ ਬੰਤਰਾ ਬਾਈ, ਤੇ ਬਰੂਡ ਚੰਗੀ ਬੱਚਿਆਂ ਵਾਲੀ ਬਹੁਤ ਟੌਪ ਦੀ ਘੋੜੀ ਆ ਉਹ।
ਤੇ ਬਹੁਤ ਚੰਗਾ ਲੱਗਿਆ ਜੀ। ਆਮ ਪਰਿਵਾਰ ਦੇ ਵਿੱਚ ਉੱਠ ਕੇ ਮੁੰਡੇ ਨੇ ਮਿਹਨਤ ਕੀਤੀ ਆ, ਅੱਜ ਘਰ ਦੇ ਵਿੱਚ ਰੌਣਕਾਂ ਲੱਗੀਆਂ ਪਈਆਂ ਨੇ। ਜੇ ਤੁਸੀਂ ਪਰਬਤ ਦੀ ਹੋਰ ਜਾਣਕਾਰੀ ਲੈਣੀ ਆ, ਬਾਈ ਦਾ ਨੰਬਰ ਸਕਰੀਨ ਤੇ ਚੱਲਦਾ। ਬਾਕੀ ਸਭ ਨੂੰ ਪਤਾ ਪਰ ਪਰਬਤ ਬਾਰੇ, ਇਹਦੇ ਬੱਚਿਆਂ ਬਾਰੇ। ਤੇ ਬਾਕੀ ਦੋਸਤੋ ਸਟੱਡ ਸਰਵਿਸ ਲੈਣੀ ਆ, ਨੰਬਰ ਸਕਰੀਨ ਤੇ ਚੱਲਦਾ। ਫੀਸ ਸਿਰਫ ਸੋਲਾਂ ਹਜ਼ਾਰ ਰੁਪਈਆ। ਬਾਕੀ ਮੇਰੇ ਨਾਲ ਭਰਾ ਖੜੇ ਨੇ। ਹੋਰ ਬਾਈ ਤੁਸੀਂ ਠੀਕ ਹੋ ਜੀ? ਬਹੁਤ ਵਧੀਆ ਲੱਗਿਆ ਵੀਰੇ ਗੱਲਬਾਤ ਕਰਕੇ।
ਹਾਂਜੀ ਹਾਂਜੀ।
ਦੋਸਤੋ ਨੰਬਰ ਸਕਰੀਨ ਤੇ ਚੱਲਦਾ, ਸਟੱਡ ਸਰਵਿਸ ਲਈ ਜਾਂ ਘੋੜੇ ਦੇ ਦਰਸ਼ਨ ਕਰਨ ਲਈ ਬਾਈ ਨਾਲ ਸੰਪਰਕ ਕਰ ਲਿਓ। ਮਿਲਦੇ ਅਗਲੀ ਵੀਡੀਓ ਦੇ ਵਿੱਚ। ਚੰਗਾ ਜੀ, ਰੱਬ ਰਾਖਾ।
ਸਤਿ।